ਇੱਥੇ ਜਿਹੜੇ ਬੱਚੇ ਹੈਗੇ ਹੈ, ਉਹ ਨੇਤਰਹੀਣ ਬੱਚੇ ਹੈ, ਜਿਨ੍ਹਾਂ ਦਾ ਜਨਮ ਤੋਂ ਉਹਨਾਂ ਨੇ ਨਾ ਆਪਣੀ ਮਾਂ ਦੀ ਸ਼ਕਲ ਦੇਖੀ ਹੈ, ਨਾ ਬਾਪ ਦੀ, ਨਾ ਦੁਨੀਆ ਦੀ ਕੋਈ ਚੀਜ਼ ਨਹੀਂ ਦੇਖੀ। ਬਹੁਤ ਸਾਰੇ ਬੱਚੇ ਗੂੰਗੇ ਬੋਲੇ ਹੈ, ਜਿਹੜੇ ਨਾ ਸੁਣ ਸਕਦੇ ਹੈ, ਨਾ ਬੋਲ ਸਕਦੇ ਹੈ। ਬਹੁਤ ਸਾਰੀਆਂ ਵੱਡੀਆਂ ਵੱਡੀਆਂ ਲੜਕੀਆਂ, ਲੜਕੇ ਮੰਦਬੁੱਧੀ ਨੇ। ਪਰਮਾਤਮਾ ਨੇ ਬਾਡੀ ਤਾਂ ਪੂਰੀ ਦਿੱਤੀ, ਲੇਕਿਨ ਦਿਮਾਗ ਤੋਂ ਖਾਲੀ ਨੇ। ਜਿਸ ਦਿਨ ਦਾ ਉਹਨਾਂ ਦਾ ਜਨਮ ਹੋਇਆ, ਨਾ ਕਦੀ ਉਹ ਉੱਠ ਕੇ ਬੈਠੇ ਹੈ, ਨਾ ਕਦੀ ਖੜ੍ਹੇ ਹੋਏ ਹੈ, ਨਾ ਕਦੀ ਖੇਡੇ ਹੈ, ਨਾ ਕਦੀ ਬੋਲੇ ਹੈ, ਨਾ ਕਦੀ ਖਾਣਾ ਹੱਥਾਂ ਨਾਲ ਖਾਧਾ, ਨਾ ਕਦੀ ਲੈਟਰਿਨ ਬਾਥਰੂਮ ਗਏ ਹੈ। ਤੁਸੀਂ ਸੋਚ ਸਕਦੇ ਹੋ ਕਿ ਇਸ ਤਰ੍ਹਾਂ ਦਾ ਇੱਕ ਵੀ ਜਿਹੜਾ ਇਨਸਾਨ ਹੈ ਘਰ 'ਚ ਪੈਦਾ ਹੋ ਜਾਵੇ ਤਾਂ ਘਰ ਵਾਲਿਆਂ ਨੂੰ ਵੀ ਸਾਂਭਣਾ ਕਿੰਨਾ ਔਖਾ। ਔਰ ਸਾਡੇ ਕੋਲ ਵੀ ਬਹੁਤ ਸਾਰੇ ਬੱਚੇ ਨੇ ਇਸ ਤਰ੍ਹਾਂ ਦੇ, ਪਰਮਾਤਮਾ ਨੇ ਡਿਊਟੀ ਲਾਈ ਹੈ। ਸੋ ਬੜੇ ਤਰ੍ਹਾਂ ਦੇ, ਅਲੱਗ-ਅਲੱਗ ਤਰ੍ਹਾਂ ਦੇ ਪਰਮਾਤਮਾ ਨੇ ਕਸ਼ਟ ਦਿੱਤਾ ਹੈ ਇਹਨਾਂ ਨੂੰ, ਸਰੀਰਕ ਤੌਰ 'ਤੇ, ਕਿਸੇ ਨੂੰ ਦਿਮਾਗੀ ਤੌਰ 'ਤੇ।
ਕਦੋਂ ਤੋਂ ਤੁਸੀਂ ਇਹ ਜਿਹੜੀ ਸੰਸਥਾ ਹੈ ਚਲਾ ਰਹੇ ਹੋ ਤੇ ਕਿੰਨੇ ਕੁ ਬੱਚੇ ਆ ਤੁਹਾਡੇ?
ਇਹ ਤਕਰੀਬਨ ਅਸੀਂ 15 ਕੁ ਸਾਲ ਤੋਂ ਚਲਾ ਰਹੇ ਹਾਂ ਔਰ ਸਾਡੇ ਕੋਲ 80 ਕੁ ਵਿਕਲਾਂਗ ਹੈਗੇ ਹੈ ਜਿਨ੍ਹਾਂ ਦੀ ਅਸੀਂ ਸੇਵਾ ਚਲਾ ਰਹੇ ਹਾਂ। ਸਾਡੇ ਕੋਲ ਜਗ੍ਹਾ ਬਹੁਤ ਘੱਟ ਹੈ। ਸਾਨੂੰ ਬਹੁਤ ਲੋਕ ਹੋਰ ਰਿਕੁਐਸਟ ਕਰਦੇ ਆ ਕਿ ਸਾਡੇ ਬੱਚਿਆਂ ਨੂੰ ਵੀ ਤੁਸੀਂ ਐਜੂਕੇਸ਼ਨ ਦੇ ਦਿਓ, ਪੜ੍ਹਾ ਦਿਓ, ਸੰਭਾਲ ਦਿਓ, ਲੇਕਿਨ ਫਿਲਹਾਲ ਹਾਲੇ ਜਗ੍ਹਾ ਦੀ ਬਹੁਤ ਸਾਡੇ ਕੋਲ ਕਮੀ ਹੈ ਅਤੇ ਜਦੋਂ ਪਰਮਾਤਮਾ ਨੇ ਚਾਹਿਆ ਤਾਂ ਫਿਰ ਹੋਰ ਦੇਖਾਂਗੇ। ਹਾਲੇ ਇਹ ਤਕਰੀਬਨ ਸਾਡੇ ਕੋਲ 80 ਕੁ ਮੈਂਬਰ ਵਿਕਲਾਂਗ ਨੇ ਸਾਰੇ।
ਤੇ ਮੈਮ, ਇਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ? ਕੁਝ ਮੈਂਟਲੀ ਅਪਸੈਟ ਨੇ, ਕੁਝ ਜਿਹੜਾ ਆ ਉਹਨਾਂ ਨੂੰ ਆਪਣੇ ਬਾਰੇ ਨਹੀਂ ਪਤਾ ਕਿ ਮੈਂ ਕੌਣ ਆ, ਕਿੱਧਰੋਂ ਆ, ਕੁਝ ਚੱਲ ਤੁਰ ਫਿਰ ਵੀ ਨਹੀਂ ਸਕਦੇ ਤੇ ਕੁਝ ਇੱਦਾਂ ਦੇ ਵੀ ਨੇ ਜਿਹੜੇ ਦੇਖ ਨਹੀਂ ਸਕਦੇ। ਮੈਮ, ਕਿੰਨਾ ਕੁ ਔਖਾ ਹੁੰਦਾ ਆ?
ਸੇਵਾ ਤਾਂ ਬਹੁਤ ਤਰ੍ਹਾਂ ਦੀ ਹੁੰਦੀ, ਲੇਕਿਨ ਇਹ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ। ਤੋਂ ਵੱਡੀ ਮੁਸੀਬਤ ਦੀ ਗੱਲ, ਪ੍ਰੋਬਲਮ ਦੀ ਗੱਲ ਇਹ ਹੈ ਕਿ ਸਾਡੇ ਕੋਲ ਨਾ ਤਾਂ ਕੋਈ ਗੌਰਮੈਂਟ ਤੋਂ ਏਡ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਸਾਡਾ ਏਕਜੋਤ ਵਿਕਲਾਂਗ ਬੱਚਿਆਂ ਦਾ ਸਾਡਾ ਅਕਾਊਂਟ ਹੈ, ਇਸੇ ਨਾਮ 'ਤੇ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿ ਕੀ ਗੌਰਮੈਂਟ ਤੋਂ ਸਾਨੂੰ ਕਦੀ ਕੋਈ ਮਦਦ ਆਈ ਹੈ। ਜੋ ਵੀ ਹੈ, ਇਹ ਅਕਾਊਂਟ 'ਚ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਏਗਾ। ਨਾ ਕੋਈ ਗੌਰਮੈਂਟ ਤੋਂ ਹੈਲਪ ਹੈ ਔਰ ਨਾ ਹੀ ਬੱਚੇ ਕੋਈ ਫੀਸ ਦਿੰਦੇ ਆ। ਤੁਸੀਂ ਕਿਸੇ ਵੀ ਬੱਚੇ ਨੂੰ, ਉਹਦੇ ਪੇਰੈਂਟਸ ਨੂੰ ਜਾ ਕੇ ਪੁੱਛ ਸਕਦੇ ਹੋ, ਕਿਉਂਕਿ ਉਹ ਖੁਦ ਹੀ ਇੰਨੇ ਗਰੀਬ ਘਰਾਂ ਦੇ ਨੇ, ਉਹਨਾਂ ਕੋਲ ਖਾਣ ਦੀ ਰੋਟੀ ਨਹੀਂ ਇੱਕ ਟਾਈਮ ਵਾਸਤੇ ਕੁਛ। ਜਦੋਂ ਇਸ ਤਰ੍ਹਾਂ ਦਾ ਇੱਕ ਬੱਚਾ ਘਰ ਵਿੱਚ ਪੈਦਾ ਹੋ ਜਾਂਦਾ ਤਾਂ ਸਾਰੀ ਫੈਮਿਲੀ ਡਿਪਰੈਸ਼ਨ 'ਚ ਹੋ ਜਾਂਦੀ, ਉਹਨੂੰ ਸੰਭਾਲਣਾ ਕਰਨਾ ਬਹੁਤ ਔਖਾ ਹੁੰਦਾ।
ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚਿਆ ਇੱਕ ਜੋਤ ਵਿਕਲਾਂਗ ਬੱਚੇ ਦੇ ਸਕੂਲ ਦੇ ਵਿੱਚ, ਜਿੱਥੇ ਕਿ ਬਹੁਤ ਬੱਚੇ ਜਿਹੜੇ ਆਉਂਦੇ ਨੇ ਉਹ ਆਪਣੇ ਸਰੀਰ ਦੇ ਵੱਲੋਂ ਜਿਹੜੇ ਆ ਸਟੇਬਲ ਨਹੀਂ ਹੁੰਦੇ, ਜਿੱਥੇ ਕਿ ਸਾਡੇ ਨਾਲ ਸਤਵੰਤ ਕੌਰ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਦੱਸ ਦਈਏ ਕਿ ਉਹ ਨਾ ਤਾਂ ਇੱਕ ਹਮੇਸ਼ਾ ਹਰ ਇੱਕ ਮਾਂ-ਬਾਪ ਨੂੰ ਉਮੀਦ ਹੁੰਦੀ ਹੈ ਕਿ ਸਾਡਾ ਬੱਚਾ ਬਿਲਕੁਲ ਸਵਸਥ ਪੈਦਾ ਪੈਦਾ ਹੋਵੇ ਤੇ ਨਾਲ ਹੀ ਨਾਲ ਇਹ ਵੀ ਉਮੀਦ ਹੁੰਦੀ ਹੈ ਕਿ ਸਾਡੇ ਜਿਹੜੇ ਸੁਪਨੇ ਨੇ ਉਹ ਪੂਰੇ ਕਰਨ। ਪਰ ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੀ ਦੁਨੀਆ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਕਿ ਤੁਸੀਂ ਦੇਖ ਕੇ ਉਹਨਾਂ ਨੂੰ ਭਾਵੁਕ ਹੋ ਜਾਓਗੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਸਾਡੇ ਵਾਂਗੂ ਆਮ ਨਹੀਂ ਹੈਗੀ। ਹਮੇਸ਼ਾ ਹੀ ਸਾਨੂੰ ਹਰ ਇੱਕ ਚੀਜ਼ ਦਾ ਦੁੱਖ ਹੁੰਦਾ ਕਿ ਕਾਸ਼ ਸਾਡੇ ਰੰਗ ਗੋਰਾ ਹੁੰਦਾ, ਕਾਸ਼ ਸਾਡੇ ਕੋਲ ਇਹ ਚੀਜ਼ ਹੁੰਦੀ, ਕਾਸ਼ ਸਾਡੇ ਕੋਲ ਉਹ ਚੀਜ਼ ਹੁੰਦੀ। ਪਰ ਹਮੇਸ਼ਾ ਇਹ ਗੱਲ ਸੱਚ ਹੀ ਹੈ ਕਿ ਜਿਹੜੇ ਬੰਦੇ ਕੋਲ ਜਿਸ ਚੀਜ਼ ਦੀ ਜੋ ਚੀਜ਼ ਨਹੀਂ ਹੁੰਦੀ, ਉਸ ਬੰਦੇ ਨੂੰ ਉਸ ਦੀ ਅਹਿਮੀਅਤ ਉਦੋਂ ਪਤਾ ਲੱਗਦੀ ਹੈ ਜਦੋਂ ਉਸ ਤੋਂ ਕੋਲ ਉਹ ਚੀਜ਼ ਨਾ ਹੋਵੇ। ਤੇ ਨਾਲ ਹੀ ਸਾਡੇ ਨਾਲ ਸਤਵੰਤ ਕੌਰ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿੱਦਾਂ ਇਹਨਾਂ ਨੂੰ ਡੀਲ ਕਰਦੇ ਹੋ, ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਦੋਂ ਤੋਂ ਇਹ ਸਕੂਲ ਚਲਾ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡਾ the city headline ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਖਾਸ ਤੌਰ ਤੇ ਸਿਟੀ ਹੈਡਲਾਈਨਸ ਦਾ ਮੈਂ thanks ਕਰਦੀ ਹਾਂ, ਜਿਹਨੇ ਅੱਜ ਇਹਨਾਂ ਬੱਚਿਆਂ ਨੂੰ ਮਿਲਣ ਵਾਸਤੇ ਆਏ ਹੈ ਔਰ ਇਹਨਾਂ ਦੀ ਜੋ ਦੁਖਦਾਈ ਜੀਵਨ ਹੈ ਇਹਨਾਂ ਦਾ, ਉਹ ਸਾਰਿਆਂ ਤੱਕ ਪਹੁੰਚਾਉਣਗੇ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks ਕਰਦੀ ਹਾਂ।
ਇੱਕ ਨਾ ਮੈਮ, ਮੈਂ ਪਹਿਲਾਂ ਇਹ ਚੀਜ਼ ਜ਼ਰੂਰ ਪੁੱਛੂੰਗੀ। ਮੈਮ, ਇੱਕ ਲਾਈਨ ਮੈਂ ਪੜ੍ਹੀ ਹੋਈ ਹੈ ਸੀਗੀ, ਤੁਹਾਡੇ ਪੋਸਟਰ ਤੇ ਲੱਗੀ ਹੋਈ ਹੈ, ਕਹਿੰਦੇ ਨੇ ਕਿ ਆਂਸੂ ਪੋਂਛ ਕਰ ਦੇਖ ਕਿਸੀ ਕੇ ਕਿ ਕਿਸੀ ਕੇ ਦੁੱਖ
किसी का दुख मिटाना चाहिए, इंसान को इंसान के काम आना चाहिए, ਇਹ ਲਿਖਿਆ।
ਤੇ ਕਿਤੇ ਨਾ ਕਿਤੇ ਇਹ ਗੱਲ ਤੁਹਾਡੇ ਥਰੂ ਮੈਨੂੰ ਲੱਗਦਾ ਵੀ ਸੱਚ ਵੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਇਹ ਤਾਂ ਤੁਸੀਂ ਸਾਰਾ ਕੁਝ ਆਪਣੇ ਕੈਮਰੇ ਦੇ ਥਰੂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਦੇ ਇੱਥੇ ਜਿਹੜੇ ਬੱਚੇ ਹੈਗੇ ਹੈ, ਉਹ ਨੇਤਰਹੀਣ ਬੱਚੇ ਹੈ, ਜਿਨ੍ਹਾਂ ਦਾ ਜਨਮ ਤੋਂ ਉਹਨਾਂ ਨੇ ਨਾ ਆਪਣੀ ਮਾਂ ਦੀ ਸ਼ਕਲ ਦੇਖੀ ਹੈ, ਨਾ ਬਾਪ ਦੀ, ਨਾ ਦੁਨੀਆ ਦੀ ਕੋਈ ਚੀਜ਼ ਨਹੀਂ ਦੇਖੀ। ਔਰ ਬਹੁਤ ਸਾਰੇ ਬੱਚੇ ਗੂੰਗੇ ਬੋਲੇ ਹੈ, ਜਿਹੜੇ ਨਾ ਸੁਣ ਸਕਦੇ ਹੈ, ਨਾ ਬੋਲ ਸਕਦੇ ਹੈ। ਬਹੁਤ ਸਾਰੀਆਂ ਵੱਡੀਆਂ ਵੱਡੀਆਂ ਲੜਕੀਆਂ, ਲੜਕੇ ਮੰਦਬੁੱਧੀ ਨੇ। ਪਰਮਾਤਮਾ ਨੇ ਬਾਡੀ ਤਾਂ ਪੂਰੀ ਦਿੱਤੀ, ਲੇਕਿਨ ਦਿਮਾਗ ਤੋਂ ਖਾਲੀ ਨੇ। ਪਤਾ ਹੀ ਨਹੀਂ ਮੇਰਾ ਨਾਮ ਕੀ ਹੈ, ਮੈਂ ਕੌਣ ਆ, ਮੇਰੇ ਮਾਂ-ਬਾਪ ਕਿੱਥੇ ਹੈ, ਮੈਂ ਰੋਟੀ ਖਾਣੀ ਹੈ ਕਿ ਖਾਧੀ ਹੈ, ਖਾਣਾ ਅੱਗੇ ਰੱਖਤਾ ਤਾਂ ਖਾ ਲਿਆ, ਨਹੀਂ ਰੱਖਿਆ ਤਾਂ ਨਾ ਖਾਧਾ, ਵਿੱਚੇ ਹੀ ਲੈਟਰਿਨ ਬਾਥਰੂਮ ਕਰਤਾ। ਐਡੀ ਐਡੀ ਉਮਰ ਹੈ, ਪਤਾ ਹੀ ਨਹੀਂ, ਮਤਲਬ ਬ੍ਰੇਨ ਅਲਾਉ ਹੀ ਨਹੀਂ ਕਰਦਾ ਕਿਸੇ ਗੱਲ ਨੂੰ ਅਤੇ ਬਸ ਬੈਠੇ ਆ ਤਾਂ ਬੈਠੇ ਆ, ਖੜ੍ਹੇ ਆ ਤਾਂ ਖੜ੍ਹੇ ਆ। ਘਰਾਂ ਤੋਂ ਅਸੀਂ ਇਸ ਤਰ੍ਹਾਂ ਹੀ ਬੋਡੀਜ਼ ਨੂੰ ਲੈ ਆਉਂਦੇ ਹਾਂ, ਸ਼ਾਮ ਨੂੰ ਛੱਡ ਆਉਂਦੇ ਹਾਂ। ਤੁਸੀਂ ਦੇਖਦੇ ਹੋ ਬਹੁਤ ਸਾਰੇ ਬੱਚੇ ਵੀਲ ਚੇਅਰਾਂ 'ਤੇ ਨੇ, ਜਿਨ੍ਹਾਂ ਨੂੰ ਕਈ ਹੈਗੇ ਨੇ ਜਿਹੜੇ ਮਤਲਬ ਉੱਪਰਲਾ ਧੜ ਤਾਂ ਕੰਮ ਕਰਦਾ ਪਰ ਨੀਚੇ ਵਾਲੀ ਬਾਡੀ ਬਿਲਕੁਲ ਕੰਮ ਹੀ ਨਹੀਂ ਕਰਦੀ ਹੈਗੀ। ਔਰ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਨੇ ਜਿਹੜੇ ਜਿਸ ਦਿਨ ਦਾ ਉਹਨਾਂ ਦਾ ਜਨਮ ਹੋਇਆ ਬੈੱਡ 'ਤੇ ਪਏ ਨੇ। ਨਾ ਕਦੀ ਜਿੱਦਣ ਦਾ ਕੋਈ ਇੱਕ 26 ਸਾਲ ਦੀ ਲੜਕੀ ਹੈ, 30 ਸਾਲ ਦਾ ਲੜਕਾ ਹੈ, 22-24 ਸਾਲ ਦਾ ਲੜਕਾ ਹੈ, ਕੋਈ 8 ਸਾਲ ਦੀ ਲੜਕੀ ਹੈ, ਕੋਈ 10 ਸਾਲ ਦੀ ਲੜਕੀ ਹੈ। ਜਿਸ ਦਿਨ ਦਾ ਉਹਨਾਂ ਦਾ ਜਨਮ ਹੋਇਆ, ਨਾ ਕਦੀ ਉਹ ਉੱਠ ਕੇ ਬੈਠੇ ਹੈ, ਨਾ ਕਦੀ ਖੜ੍ਹੇ ਹੋਏ ਹੈ, ਨਾ ਕਦੀ ਖੇਡੇ ਹੈ, ਨਾ ਕਦੀ ਬੋਲੇ ਹੈ, ਨਾ ਕਦੀ ਖਾਣਾ ਹੱਥਾਂ ਨਾਲ ਖਾਧਾ, ਨਾ ਕਦੀ ਲੈਟਰਿਨ ਬਾਥਰੂਮ ਗਏ ਹੈ। ਤੁਸੀਂ ਸੋਚ ਸਕਦੇ ਹੋ ਕਿ ਇਸ ਤਰ੍ਹਾਂ ਦਾ ਇੱਕ ਵੀ ਜਿਹੜਾ ਇਨਸਾਨ ਹੈ ਘਰ 'ਚ ਪੈਦਾ ਹੋ ਜਾਵੇ ਤਾਂ ਘਰ ਵਾਲਿਆਂ ਨੂੰ ਵੀ ਸਾਂਭਣਾ ਕਿੰਨਾ ਔਖਾ। ਔਰ ਸਾਡੇ ਕੋਲ ਵੀ ਬਹੁਤ ਸਾਰੇ ਬੱਚੇ ਨੇ ਇਸ ਤਰ੍ਹਾਂ ਦੇ, ਪਰਮਾਤਮਾ ਨੇ ਡਿਊਟੀ ਲਾਈ ਹੈ। ਸੋ ਬੜੇ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਪਰਮਾਤਮਾ ਨੇ ਕਸ਼ਟ ਦਿੱਤਾ ਹੈ ਇਹਨਾਂ ਨੂੰ, ਸਰੀਰਕ ਤੌਰ 'ਤੇ, ਕਿਸੇ ਨੂੰ ਦਿਮਾਗੀ ਤੌਰ 'ਤੇ। ਤੁਸੀਂ ਖੁਦ ਆ ਕੇ ਦੇਖੋ ਕਿ ਕਿਵੇਂ ਕਿਵੇਂ ਦੇ ਬੱਚੇ ਹੈ। ਐਕਸਪਲੇਨ ਕਰਨ 'ਚ ਔਰ ਦੇਖਣ 'ਚ ਖੁਦ ਤੁਹਾਨੂੰ ਬੜਾ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆਏਗਾ।
ਮੈਮ, ਕਦੋਂ ਤੋਂ ਤੁਸੀਂ ਇਹ ਜਿਹੜੀ ਸੰਸਥਾ ਹੈ ਚਲਾ ਰਹੇ ਹੋ ਤੇ ਕਿੰਨੇ ਕੁ ਬੱਚੇ ਆ ਤੁਹਾਡੇ?
ਇਹ ਤਕਰੀਬਨ ਅਸੀਂ 15 ਕੁ ਸਾਲ ਤੋਂ ਚਲਾ ਰਹੇ ਹਾਂ ਔਰ ਸਾਡੇ ਕੋਲ 80 ਕੁ ਵਿਕਲਾਂਗ ਹੈਗੇ ਹੈ ਜਿਨ੍ਹਾਂ ਦੀ ਅਸੀਂ ਸੇਵਾ ਚਲਾ ਰਹੇ ਹਾਂ। ਸਾਡੇ ਕੋਲ ਜਗ੍ਹਾ ਬਹੁਤ ਘੱਟ ਹੈ। ਸਾਨੂੰ ਬਹੁਤ ਲੋਕ ਹੋਰ ਰਿਕੁਐਸਟ ਕਰਦੇ ਆ ਕਿ ਸਾਡੇ ਬੱਚਿਆਂ ਨੂੰ ਵੀ ਤੁਸੀਂ ਐਜੂਕੇਸ਼ਨ ਦੇ ਦਿਓ, ਪੜ੍ਹਾ ਦਿਓ, ਸੰਭਾਲ ਦਿਓ, ਲੇਕਿਨ ਫਿਲਹਾਲ ਹਾਲੇ ਜਗ੍ਹਾ ਦੀ ਬਹੁਤ ਸਾਡੇ ਕੋਲ ਕਮੀ ਹੈ ਅਤੇ ਜਦੋਂ ਪਰਮਾਤਮਾ ਨੇ ਚਾਹਿਆ ਤਾਂ ਫਿਰ ਹੋਰ ਦੇਖਾਂਗੇ। ਹਾਲੇ ਇਹ ਤਕਰੀਬਨ ਸਾਡੇ ਕੋਲ 80 ਕੁ ਮੈਂਬਰ ਵਿਕਲਾਂਗ ਨੇ ਸਾਰੇ।
ਮੈਮ, ਕਿੰਨਾ ਕੁ ਔਖਾ ਹੁੰਦਾ ਇਹਨਾਂ ਨੂੰ ਸਾਂਭਣਾ? ਕਿਉਂਕਿ ਤੁਸੀਂ ਕਿਹਾ ਵੀ ਸਵੇਰੇ ਤੋਂ ਤੁਸੀਂ ਇਹਨਾਂ ਨੂੰ ਲੈ ਆਉਂਦੇ ਹੋ ਤੇ ਸ਼ਾਮੀ ਇਹਨਾਂ ਨੂੰ ਛੱਡ ਦਿਓ, ਸਾਰਾ ਟਾਈਮ ਤੁਹਾਡੇ ਕੋਲ ਹੀ ਹੁੰਦੇ ਨੇ। ਤੇ ਮੈਮ, ਇਹਨਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ? ਕੁਛ ਮੈਂਟਲੀ ਅਪਸੈਟ ਨੇ, ਕੁਛ ਜਿਹੜਾ ਆ ਉਹਨਾਂ ਨੂੰ ਆਪਣੇ ਬਾਰੇ ਨਹੀਂ ਪਤਾ ਕਿ ਮੈਂ ਕੌਣ ਆ, ਕਿੱਧਰੋਂ ਆ, ਕੁਛ ਚੱਲ ਤੁਰ ਫਿਰ ਵੀ ਨਹੀਂ ਸਕਦੇ ਤੇ ਕੁਛ ਇੱਦਾਂ ਦੇ ਵੀ ਨੇ ਜਿਹੜੇ ਦੇਖ ਨਹੀਂ ਸਕਦੇ। ਮੈਮ, ਕਿੰਨਾ ਕੁ ਔਖਾ ਹੁੰਦਾ ਆ?
ਮੈਂ ਸਮਝਦੀ ਹਾਂ ਕਿ ਸੇਵਾ ਤਾਂ ਬਹੁਤ ਤਰ੍ਹਾਂ ਦੀ ਹੁੰਦੀ, ਲੇਕਿਨ ਇਹ ਦੁਨੀਆ ਦਾ ਸਭ ਤੋਂ ਔਖਾ ਕੰਮ ਹੈ। ਈਵਨ then ਜੇ ਘਰ 'ਚ ਆਪਣੇ ਮਾਂ-ਬਾਪ ਵੀ ਬਿਮਾਰ ਪੈ ਜਾਣ ਜਾਂ ਬੱਚੇ ਬਿਮਾਰ ਪੈ ਜਾਣ, ਲੰਬੇ ਸਮੇਂ ਲਈ, 30 ਸਾਲ ਲਈ, 25 ਸਾਲ ਲਈ ਕੋਈ ਇਨਸਾਨ ਬੈੱਡ 'ਤੇ ਪਿਆ, ਲੈਟਰਿਨ ਬਾਥਰੂਮ ਵੀ ਨਹੀਂ ਜਾ ਸਕਦਾ ਔਰ ਦੇਖ ਨਹੀਂ ਸਕਦਾ, ਤਾਂ ਫੈਮਿਲੀ ਵਾਲੇ ਲੋਕ ਵੀ ਕਹਿ ਦਿੰਦੇ ਨੇ ਪਰਮਾਤਮਾ ਇਹਨੂੰ ਹੁਣ ਸਾਡੇ ਕੋਲ ਨਹੀਂ ਇਹਨੂੰ ਸੰਭਾਲਿਆ ਜਾ ਰਿਹਾ। ਲੇਕਿਨ ਤੁਸੀਂ ਇੰਨੇ ਬੱਚੇ ਸੰਭਾਲਣੇ, ਔਰ ਸਭ ਤੋਂ ਵੱਡੀ ਮੁਸੀਬਤ ਦੀ ਗੱਲ, ਪ੍ਰੋਬਲਮ ਦੀ ਗੱਲ ਇਹ ਹੈ ਕਿ ਸਾਡੇ ਕੋਲ ਨਾ ਤਾਂ ਕੋਈ ਗੌਰਮੈਂਟ ਤੋਂ ਏਡ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਆਹ ਸਾਡਾ ਏਕਜੋਤ ਵਿਕਲਾਂਗ ਬੱਚਿਆਂ ਦਾ ਸਾਡਾ ਅਕਾਊਂਟ ਹੈ, ਇਸੇ ਨਾਮ 'ਤੇ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿ ਕੀ ਗੌਰਮੈਂਟ ਤੋਂ ਸਾਨੂੰ ਕਦੀ ਕੋਈ ਮਦਦ ਆਈ ਹੈ। ਜੋ ਵੀ ਹੈ, ਇਹ ਅਕਾਊਂਟ 'ਚ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਏਗਾ। ਨਾ ਕੋਈ ਗੌਰਮੈਂਟ ਤੋਂ ਹੈਲਪ ਹੈ ਔਰ ਨਾ ਹੀ ਬੱਚੇ ਕੋਈ ਫੀਸ ਦਿੰਦੇ ਆ। ਤੁਸੀਂ ਕਿਸੇ ਵੀ ਬੱਚੇ ਨੂੰ, ਉਹਦੇ ਪੇਰੈਂਟਸ ਨੂੰ ਜਾ ਕੇ ਪੁੱਛ ਸਕਦੇ ਹੋ, ਕਿਉਂਕਿ ਉਹ ਖੁਦ ਹੀ ਇੰਨੇ ਗਰੀਬ ਘਰਾਂ ਦੇ ਨੇ, ਉਹਨਾਂ ਕੋਲ ਖਾਣ ਦੀ ਰੋਟੀ ਨਹੀਂ ਇੱਕ ਟਾਈਮ ਵਾਸਤੇ ਕੁਛ। ਜਦੋਂ ਇਸ ਤਰ੍ਹਾਂ ਦਾ ਇੱਕ ਬੱਚਾ ਘਰ ਵਿੱਚ ਪੈਦਾ ਹੋ ਜਾਂਦਾ ਤਾਂ ਸਾਰੀ ਫੈਮਿਲੀ ਡਿਪਰੈਸ਼ਨ 'ਚ ਹੋ ਜਾਂਦੀ, ਉਹਨੂੰ ਸੰਭਾਲਣਾ ਕਰਨਾ ਬਹੁਤ ਔਖਾ ਹੁੰਦਾ। ਸੋ ਤੁਹਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਆਪਣੇ ਲੈਵਲ 'ਤੇ, ਬੱਚਿਆਂ ਕੋਲੋਂ ਨਹੀਂ, ਕੋਈ ਸਰਕਾਰ ਤੋਂ ਨਹੀਂ, ਤੁਸੀਂ ਲੋਕਾਂ ਕੋਲ ਪੈਸੇ ਮੰਗਣੇ ਹੈ ਔਰ ਮੰਗ ਕੇ ਇਹੋ ਜਿਹੇ ਬੱਚਿਆਂ ਦੀ ਸੇਵਾ ਕਰਨੀ ਹੈ। ਤੁਸੀਂ ਸੋਚ ਸਕਦੇ ਹੋ ਕਿ ਦੋਨੋਂ ਹੀ ਕੰਮ ਕਿੰਨੇ ਔਖੇ ਹੈ। ਰੋਜ਼ ਮੰਗਣਾ ਔਰ ਅਸੀਂ ਤੁਰੇ ਰਹਿੰਦੇ ਹਾਂ ਸਾਰੀ ਦਿਹਾੜੀ, ਪੰਜ ਸੱਤ ਮੈਂਬਰ ਸਾਡੇ। ਕੁਛ ਬੱਚੇ ਜਿਹੜੇ ਚੀਜ਼ਾਂ ਬਣਾਉਂਦੇ ਆ ਉਹ ਸੇਲ ਕਰਦੇ ਆ, ਕੁਛ ਕਈ ਤਾਂ ਕਹਿ ਦਿੰਦੇ ਆ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੈ, ਮੰਗਣ ਆ ਜਾਂਦੇ ਹੋ ਤੁਸੀਂ, ਅਸੀਂ ਕੀ ਕਰੀਏ, ਕੋਈ ਕੁਛ।
ਮੈਮ, ਕਿੱਦਾਂ ਦਾ ਲੱਗਦਾ ਜਦੋਂ ਲੋਕ ਇੱਦਾਂ ਦੀ ਟੋਂਟਿੰਗ ਕਰਦੇ ਕਿ ਰੋਜ਼ ਹੀ ਮੰਗਣ ਆ ਜਾਂਦੇ ਹੋ? ਕਿਉਂਕਿ ਜੇ ਗੱਲ ਕੀਤੀ ਜਾਵੇ, ਤੁਸੀਂ ਆਪਣੇ ਲਈ ਤਾਂ ਨਹੀਂ ਮੰਗ ਰਹੇ, ਤੁਸੀਂ ਵੀ ਇਹਨਾਂ ਬੱਚੇ ਲਈ ਮੰਗ ਰਹੇ ਹੋ। ਮੰਗਣਾ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇੱਕ ਤਰੀਕੇ ਦੀ ਤੁਸੀਂ ਤਾਂ ਸੇਵਾ ਕਰ ਰਹੇ ਹੋ, ਲੇਕਿਨ ਜਦੋਂ ਲੋਕ ਤੁਹਾਨੂੰ ਇੱਦਾਂ ਕਹਿੰਦੇ ਨੇ ਵੀ ਰੋਜ਼ ਹੀ ਮੰਗਣ ਆ ਜਾਂਦੇ ਹੋ, ਤੁਹਾਡਾ ਕੰਮ ਇਹੀ ਹੋ ਗਿਆ, ਮੈਮ, ਕਿੱਦਾਂ ਦਾ ਲੱਗਦਾ? ਅਜੀਬ ਲੱਗਦਾ?
ਬਹੁਤ ਜ਼ਿਆਦਾ ਮਨ ਨੂੰ ਠੇਸ ਲੱਗਦੀ ਹੈ ਕਿ ਪਰਮਾਤਮਾ ਇਹ ਕਿਹੋ ਜਿਹੀ ਡਿਊਟੀ ਲਾਈ ਹੈ। ਬਹੁਤ ਵਾਰ ਪਹਿਲਾਂ ਪਹਿਲਾਂ ਜਦੋਂ ਸਟਾਰਟ ਕੀਤਾ ਸੀ ਤਾਂ ਫੈਮਿਲੀ ਮੈਂਬਰ ਵੀ ਕਹਿਣ ਲੱਗੇ ਕਿ ਕੀ ਕਰਦੇ ਹੋ ਸਾਰਾ ਦਿਨ ਤੁਸੀਂ, ਹੈ ਨਾ।
ਕਿੱਥੇ ਮੇਰੀ ਗੌਰਮੈਂਟ ਜੋਬ ਸੀ, ਮੈਂ ਗੌਰਮੈਂਟ ਜੋਬ, ਜੇ ਆਪਾਂ ਕਹਿੰਦੇ ਹੁੰਦੇ ਆ ਵੀ ਗੌਰਮੈਂਟ ਦੇ ਜਵਾਈ ਹੁੰਦੇ ਆ ਜਿਹੜੇ ਗੌਰਮੈਂਟ ਜੋਬ ਕਰਨ ਵਾਲੇ ਆ, ਤੁਸੀਂ ਕਿੰਨੇ ਮਤਲਬ ਤੁਹਾਡੀ ਜ਼ਿੰਦਗੀ ਅੱਛੀ ਹੁੰਦੀ ਹੈ ਨਾ, ਕਿੰਨੀਆਂ ਛੁੱਟੀਆਂ, ਕਿੰਨੀ ਸੈਲਰੀ, ਕਿੰਨਾ ਉੱਥੇ ਸਾਰਾ ਕੁਛ ਫੈਸਿਲਿਟੀਜ਼ ਨੇ, ਔਰ ਕਿੱਥੇ ਤੁਸੀਂ ਇੱਕਦਮ ਖੜ੍ਹੇ ਹੋ ਕੇ ਇਹਨਾਂ ਬੱਚਿਆਂ ਦੀ ਸੇਵਾ ਕਰਨ ਲਈ ਤੁਸੀਂ ਪਬਲਿਕ ਮੂਹਰੇ ਰਿਕੁਐਸਟ ਕਰਦੇ ਹੋ, ਤਾਂ ਦੋਨਾਂ ਚੀਜ਼ਾਂ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਪਹਿਲਾਂ ਪਹਿਲਾਂ ਸੋਚਿਆ ਕਿ ਨਹੀਂ, ਇਹ ਕੰਮ ਨਹੀਂ ਕਰਨਾ ਹੈਗਾ, ਮੈਂ ਬੰਦ ਕਰ ਦੇਵਾਂ, ਮੈਂ ਨਹੀਂ, ਪਰ ਬਸ ਇਹਨਾਂ ਬੱਚਿਆਂ ਨੂੰ ਦੇਖ ਕੇ ਤਾਂ ਪਰਮਾਤਮਾ ਨੇ ਮਨ ਨੂੰ ਪੱਕਾ ਕੀਤਾ, ਹੌਸਲਾ ਦਿੱਤਾ ਕਿ ਜੇ ਸੇਵਾ ਦਾ ਬੀੜਾ ਚੁੱਕਣਾ ਹੈ, ਸੇਵਾ ਦਾ ਕੰਮ ਕਰਨਾ ਹੈ, ਤਾਂ ਇਹ ਵੀ ਕਰਨਾ ਪਏਗਾ। ਤਾਂ ਇਸ ਤਰ੍ਹਾਂ ਹੌਲੀ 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 ਮਨ ਨੂੰ ਪੱਕਾ ਕੀਤਾ। ਬਹੁਤ ਹੁਣ ਵੀ ਸ਼ਰਮ ਮਹਿਸੂਸ ਹੁੰਦੀ ਹੈ ਕਿਸੇ ਨੂੰ ਕਹਿਣ ਲੱਗਿਆਂ ਕਿ ਸਾਨੂੰ ਫੰਡਸ ਦੀ ਜ਼ਰੂਰਤ ਹੈ। ਕਈ ਵਾਰੀ ਸਾਨੂੰ ਕਹਿ ਵੀ ਜਾਂਦੇ ਆ ਕਿ ਤੁਸੀਂ ਸਾਨੂੰ ਫੋਨ ਕਰ ਦਿਆ ਕਰੋ ਮੈਡਮ ਇਸ ਤਰ੍ਹਾਂ, ਤਾਂ ਵੀ ਕੀਤਾ ਨਹੀਂ ਜਾਂਦਾ, ਕਿਹਾ ਨਹੀਂ ਜਾਂਦਾ, ਕਿਉਂਕਿ ਪੈਸੇ ਮੰਗਣੇ ਬੜੇ ਔਖੇ ਲੱਗਦੇ ਹੈ। ਅਤੇ ਜੋ ਕੋਈ ਅਸੀਂ ਤਾਂ ਬਸ ਇਸ ਲਈ ਰੱਬ ਦਾ ਹੁਕਮ ਲੈ ਕੇ ਇੱਥੇ ਬੈਠੇ ਹਾਂ ਕਿ ਬਾਬਾ ਜੀ ਜੋ ਤੁਸੀਂ ਭੇਜ ਦਿਓਗੇ ਓਨੇ 'ਚ ਜਿਵੇਂ ਗੁਜ਼ਾਰਾ ਕਰਾਂਗੇ, ਜਿਵੇਂ ਵੀ ਸਾਡੇ ਕੋਲ ਹੋ ਸਕਿਆ। ਤਾਂ ਉਸ ਮਾਲਕ ਦਾ ਹੁਕਮ ਹੈ। ਤੁਹਾਡੇ ਵਰਗੇ ਭੈਣ ਭਰਾ ਬੱਚੇ ਇਹਨਾਂ ਬੱਚਿਆਂ ਦੀ ਆਵਾਜ਼ ਅੱਗੇ ਪਹੁੰਚਾਉਂਦੇ ਹੈ, ਤਾਂ ਕਿਸੇ ਦੇ ਕਿਸੇ ਦੇ ਮਨ ਵਿੱਚ ਪਰਮਾਤਮਾ ਦੀ ਮਿਹਰ ਪੈਂਦੀ ਹੈ, ਤਾਂ ਕੋਈ ਨਾ ਕੋਈ ਥੋੜ੍ਹਾ ਬਹੁਤਾ ਜੋ ਕਿਸੇ ਕੋਈ ਰਾਸ਼ਨ ਦੇ ਜਾਂਦਾ, ਕੋਈ ਪੈਸੇ ਦੇ ਜਾਂਦਾ, ਕੁਛ ਅਸੀਂ ਇਕੱਠੇ ਕਰਦੇ ਹਾਂ ਤਾਂ ਸਭ ਨੂੰ ਰਿਕੁਐਸਟ ਕਰੀਦੀ ਹੈ। ਬਸ ਸਮਝ ਤੋਂ ਬਾਹਰ ਹੀ ਹੈ ਕਿ ਕਿਵੇਂ ਚੱਲ ਰਿਹਾ, ਕਿਸ ਤਰ੍ਹਾਂ ਚੱਲ ਰਿਹਾ, ਕਿਉਂ ਬਾਬਾ ਜੀ ਨੇ ਇਹ ਡਿਊਟੀ ਲਾਈ ਹੈ, ਸਾਨੂੰ ਤਾਂ ਕੁਛ ਆਪ ਨਹੀਂ ਸਮਝ ਆਉਂਦਾ ਮਤਲਬ। ਪਰ ਬਸ ਸਿਰਫ ਇਹ ਇਸੇ ਗੱਲ ਦਾ ਕਿ ਇਹ ਜੇ ਸਾਨੂੰ ਬਹੁਤ ਕਸ਼ਟ ਸਹਿਣਾ ਪੈ ਰਿਹਾ ਹੈ, ਬੜੇ ਤਰ੍ਹਾਂ ਦਾ ਕੁਛ ਸੁਣਨਾ ਵੀ ਪੈ ਰਿਹਾ, ਬਹੁਤ ਕਸ਼ਟ ਵੀ ਸਹਿਣਾ ਪੈਂਦਾ, ਲੇਕਿਨ ਬਸ ਕਿਤੇ ਇੱਕ ਕੋਨੇ 'ਚ ਖੁਸ਼ੀ ਹੈ ਕਿ ਪਰਮਾਤਮਾ ਇਹੋ ਜਿਹੇ ਬੱਚਿਆਂ ਦੀ ਤੁਸੀਂ ਸੇਵਾ ਲਾਈ ਹੈ ਅਤੇ ਇਹਨਾਂ ਦੇ ਆਤਮਾ ਨੂੰ ਜੋ ਇਹਨਾਂ ਦੇ ਮਨ ਨੂੰ ਖੁਸ਼ੀ ਮਿਲਦੀ ਹੈ, ਇਹਨਾਂ ਦੀ ਖੁਸ਼ੀ ਨੂੰ ਦੇਖ ਕੇ ਅਤੇ ਅਸੀਂ ਸਾਰਾ ਕੁਛ ਬਰਦਾਸ਼ਤ ਕਰਦੇ ਹਾਂ ਔਰ ਸਾਨੂੰ ਵੀ ਆਤਮਿਕ ਤੌਰ 'ਤੇ ਖੁਸ਼ੀ ਮਿਲਦੀ ਹੈ ਕਿ ਬਹੁਤ ਵੱਡਾ ਦੁੱਖ ਹੈ, ਪਰਮਾਤਮਾ ਕਿਸੇ ਦੇ ਘਰ ਇਹੋ ਜਿਹੇ ਬੱਚੇ ਨਾ ਪੈਦਾ ਕਰੇ। ਕਿ ਦਾਤਾ ਜੇ ਤੁਸੀਂ ਇਸ ਸਰੀਰ ਨੂੰ ਚੁਣਿਆ ਹੈ ਸੇਵਾ ਦੇ ਵਾਸਤੇ ਤਾਂ ਤੁਸੀਂ ਹਿੰਮਤ ਬਖਸ਼ੀ ਰੱਖੋ, ਜੋ ਕਸ਼ਟ ਆਉਂਦੇ ਹੈ ਉਹਨਾਂ ਨੂੰ ਵੀ ਸਹਿਣ ਦਾ ਬਲ ਬਖਸ਼ੋ ਔਰ ਜਦ ਤੱਕ ਵੱਧ ਤੋਂ ਵੱਧ ਸਵਾਸ ਹੈ ਇਹ ਜੇ ਤੁਸੀਂ ਸੇਵਾ ਲਾਈ ਹੈ ਤਾਂ ਲਗਾਈ ਰੱਖੋ, ਕਿਉਂਕਿ ਚਲੋ ਸਾਡੇ ਕਸ਼ਟ ਸਹਿਣ ਨਾਲ ਜੇ ਦੂਸਰੇ ਇਨਸਾਨ ਨੂੰ ਕਿਸੇ ਨੂੰ ਖੁਸ਼ੀ ਮਿਲਦੀ ਹੈ ਤਾਂ ਮੈਂ ਸੋਚਦੀ ਹਾਂ ਕਿ ਇਹ ਸਭ ਤੋਂ ਵੱਡੀ ਤਪੱਸਿਆ ਹੈ, ਇਸ ਤੋਂ ਵੱਡਾ ਕੋਈ ਧਰਮ ਨਹੀਂ ਹੈ ਹੋਰ। ਗੀਤਾ ਦਾ ਵੀ ਇਹੀ ਸਾਰ ਹੈ ਕਿ ਕਰਮ ਹੀ ਧਰਮ ਹੈ। ਤੁਹਾਡਾ ਸਭ ਤੋਂ ਵੱਡਾ ਜਿਹੜਾ ਧਰਮ ਹੈ, ਉਹ ਤੁਹਾਡਾ ਕਰਮ ਹੈ ਕਿ ਤੁਸੀਂ ਕੀ ਕਰਮ ਕੰਮ ਕੀ ਕਰਦੇ ਹੋ। ਜੇ ਅਸੀਂ ਸਮਾਜ ਲਈ ਕੰਮ ਕਰਦੇ ਹਾਂ ਤਾਂ ਆਪਣੇ ਆਪ ਸਾਡਾ ਜਿਹੜਾ ਉਹ ਪਰਮਾਤਮਾ ਸਾਡੇ ਕੋਲ ਅੱਛਾ ਧਰਮ ਦਾ ਕੰਮ ਕਰਵਾ ਰਿਹਾ। ਸੋ ਮੈਂ ਵੀ ਸਾਰਿਆਂ ਨੂੰ ਰਿਕੁਐਸਟ ਇਹ ਕਰਦੀ ਹਾਂ ਇਹਨਾਂ ਬੱਚਿਆਂ ਵੱਲੋਂ ਕਿ ਤੁਸੀਂ ਵੀ ਇੱਕ ਵਾਰ ਜ਼ਰੂਰ ਇਹਨਾਂ ਬੱਚਿਆਂ ਨੂੰ ਆ ਕੇ ਦੇਖੋ। ਬਾਕੀ ਗੁਰਬਾਣੀ ਦੀ ਸੱਚਾਈ ਤਾਂ ਇਹ ਹੈ ਕਿ ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹਿਓ ਰਾਜਾ ਰਾਣਾ। ਰਾਜੇ ਰਾਣੇ ਸਭ ਇੱਥੇ ਛੱਡ ਕੇ ਇਹ ਮਿੱਟੀ 'ਚ ਇੱਕ ਦਿਨ ਸਰੀਰ, ਮਾਟੀ ਕਾ ਪੁੱਤਰਾ ਮਾਟੀ ਮੇ ਮਿਲ ਜਾਏਗਾ। ਤੋ ਇਹ ਸਰੀਰ ਜਿਹੜਾ ਮਿੱਟੀ ਦਾ ਹੈ, ਇੱਕ ਦਿਨ ਸਾਡੀ ਧੀਆਂ ਪੁੱਤਰਾਂ ਨੇ ਲਿਜਾ ਕੇ ਸਾਨੂੰ ਖੇਹ 'ਚ ਮਿਲਾ ਦੇਣਾ। ਜਦ ਤੱਕ ਅਸੀਂ ਜਿੰਦੇ ਹਾਂ, ਸਾਡੇ ਅੰਦਰ ਜਾਨ ਹੈ, ਪ੍ਰਾਣ ਹੈ, ਜਿੱਥੇ ਅਸੀਂ ਆਪਣੇ ਪਰਿਵਾਰ ਦੀ ਸੇਵਾ ਦਿਨ ਸੋ ਪੂਰਾ ਜੀਵਨ ਲਾ ਦਿੰਦੇ ਹਾਂ ਇੱਕ ਚਾਰ ਪੰਜ ਮੈਂਬਰਾਂ ਦੀ ਫੈਮਿਲੀ ਵਾਸਤੇ। ਇਹ ਸਾਡੀ 80 ਵਿਕਲਾਂਗਾਂ ਦੀ ਇੱਕ ਫੈਮਿਲੀ ਹੈ। ਪਰਮੇਸ਼ਰ, ਮੈਂ ਤੈਨੂੰ ਪਰਮੇਸ਼ਵਰ ਦਾ ਪਿਆਰ ਪਰਿਵਾਰ ਕਹਿੰਦੀ ਹਾਂ। ਇਹ ਪਰਮੇਸ਼ਵਰ ਦਾ ਪਰਿਵਾਰ ਹੈ, ਉਹਦੀ ਸਾਜੀ ਹੋਈ ਸ੍ਰਿਸ਼ਟੀ ਹੈ। ਉਸਨੇ ਇਹਨਾਂ ਨੂੰ ਰਚਾਇਆ, ਉਸਨੇ ਸਾਨੂੰ ਰਚਾਇਆ, ਤੇ ਜੇ ਅਸੀਂ ਕਿਸੇ ਦੇ ਕੰਮ ਆਈਏ ਤਾਂ ਮੈਨੂੰ ਲੱਗਦਾ ਹੈ ਕਿ ਸਾਡਾ ਧਰਤੀ ਤੇ ਆਉਣਾ ਸਫਲ ਹੋ ਜਾਏਗਾ। ਔਰ ਇਹਨਾਂ ਬੱਚਿਆਂ ਦੀਆਂ ਅਸੀਸਾਂ ਜਿਹੜੀਆਂ ਨੇ, ਉਹ ਸਿੱਧੀਆਂ ਰੱਬ ਦੇ ਘਰ ਜਾ ਕੇ ਪ੍ਰਵਾਨ ਹੁੰਦੀਆਂ। ਇਹਨਾਂ ਬੱਚਿਆਂ ਦੀ ਉਸ ਮਾਲਿਕ ਕੇ ਦਰਬਾਰ ਮੇਂ ਸਭ ਲੋਗੋਂ ਕਾ ਖਾਤਾ, ਜੋ ਕੋਈ ਜੈਸੀ ਕਰਨੀ ਕਰਤਾ, ਵੈਸਾ ਹੀ ਫਲ ਪਾਤਾ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਜੋ ਅਸੀਂ ਕਰਮ ਕਮਾਣੇ ਹੈ, ਉਹਦੇ ਵਾਪਸੀ 'ਚ ਸਾਨੂੰ ਉਹੀ ਕੁਛ ਮਿਲਣਾ ਹੈ। ਸੋ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣਾ ਜੀਵਨ ਸਫਲ ਕਰੀਏ, ਅਸੀਂ ਤੰਦਰੁਸਤ ਰਹੀਏ, ਅਸੀਂ ਪਰਮਾਤਮਾ ਦੀ ਆਸ਼ੀਰਵਾਦ ਸਾਡੇ 'ਤੇ, ਪਰਮਾਤਮਾ ਦਾ ਸਾਡੇ ਪਰਿਵਾਰ 'ਤੇ, ਸਾਡੇ ਕਾਰੋਬਾਰ 'ਤੇ, ਸਾਡੇ 'ਤੇ ਹੱਥ ਰਵੇ, ਤਾਂ ਉਹਦੀ ਬਖਸ਼ਿਸ਼ ਰਵੇ, ਤਾਂ ਜ਼ਰੂਰ ਉਹਦੇ ਬਣਾਏ ਹੋਏ ਇਨਸਾਨਾਂ ਦੀ ਸੇਵਾ ਕਰਕੇ ਉਸ ਪਰਮਾਤਮਾ ਦਾ ਵੀ ਆਸ਼ੀਰਵਾਦ ਲਓ ਔਰ ਇਹਨਾਂ ਬੱਚਿਆਂ ਦਾ ਵੀ ਆਸ਼ੀਰਵਾਦ ਲਓ, ਤਾਂ ਕਿ ਤੁਹਾਡਾ ਜੀਵਨ ਜਿਹੜਾ ਹੈ ਉਸ ਧਰਤੀ 'ਤੇ ਖੁਸ਼ੀ-ਖੁਸ਼ੀ ਖਤਮ ਹੋ ਸਕੇ। ਔਰ ਤੁਸੀਂ ਵੀ ਇਹ ਇਸ ਧਰਤੀ ਤੋਂ ਇਹ ਸੋਚ ਕੇ ਜਾਓ ਕਿ ਅਸੀਂ ਜੇ ਆਏ ਸੀ ਤਾਂ ਕੁਛ ਅੱਛਾ ਪੁੰਨ ਕਮਾ ਕੇ ਚੱਲੇ ਹਾਂ। ਧੰਨਵਾਦ ਜੀ।
ਸੋ ਆ ਲਓ ਜੀ, ਅਸੀਂ ਮੈਡਮ ਨਾਲ ਗੱਲਬਾਤ ਕਰ ਲਈ ਹੈ, ਪਰ ਮੈਡਮ ਦੀ ਵੱਡੀ ਸੋਚ ਨੂੰ ਵੀ ਸਲਾਮ ਆ ਕਿ ਆਪ ਜਿਹੜੇ ਸਰਕਾਰੀ ਨੌਕਰੀ ਛੱਡ ਕੇ ਬੱਚਿਆਂ ਦੀ ਜਿਹੜੀ ਸੇਵਾ ਕਰ ਰਹੇ ਨੇ। ਪਰ ਕਿਤੇ ਨਾ ਕਿਤੇ ਮੈਡਮ ਨੇ ਅੱਜ ਇਹ ਪ੍ਰੂਫ ਕਰ ਹੀ ਦਿੱਤਾ ਹੈ ਕਿ ਇਨਸਾਨ ਤੋਂ, ਇਨਸਾਨੀਅਤ ਤੋਂ ਵੱਡੀ ਸੇਵਾ ਕੋਈ ਹੋਰ ਸੇਵਾ ਨਹੀਂ ਹੋ ਸਕਦੀ, ਕਿਉਂਕਿ ਮੈਮ ਇੱਕ ਇੱਦਾਂ ਦਾ ਕੰਮ ਕਰ ਰਹੇ ਨੇ, ਸ਼ਾਇਦ ਹੀ ਅਸੀਂ ਕਦੇ ਕੋਈ ਸੋਚ ਪਾਉਣਗੇ ਜਾਂ ਕਰ ਪਾਉਣਗੇ, ਕਿਉਂਕਿ ਹਰ ਕਿਸੇ ਨੂੰ ਆਪਣੀ ਐਸ਼ਦਾਈ ਜ਼ਿੰਦਗੀ ਤੋਂ ਇਲਾਵਾ ਹੋਰ ਕੀ ਚਾਹੀਦਾ? ਪਰ ਮੈਡਮ ਨੇ ਇਹਨਾਂ ਬੱਚਿਆਂ ਲਈ, ਇਹਨਾਂ ਜਵਾਕਾਂ ਲਈ ਜੋ ਕਿ ਵਿਕਲਾਂਗ ਨੇ, ਜੋ ਕਿ ਆਪਣੇ ਸਰੀਰ ਤੋਂ ਹੀ ਇਹ ਅਪਾਹਜ ਨੇ, ਉਹਨਾਂ ਦੇ ਲਈ ਜਿਹੜੇ ਹੈ ਇੰਨਾ ਵਧੀਆ ਕੰਮ ਕੀਤਾ ਹੈ ਅਤੇ ਆਪਣੀ ਨੌਕਰੀ ਛੱਡ ਕੇ ਇਹਨਾਂ ਦੀ ਸੇਵਾ ਵਿੱਚ ਲਾ ਦਿੱਤੀ ਹੈ ਅਤੇ ਇੰਨੀ ਉਮਰ ਹੋ ਗਈ ਹੈ। ਅਤੇ ਹੋਰ ਵੀ ਕਿਹਾ ਇਹਨਾਂ ਨੇ, ਇਹਨਾਂ ਦੇ ਦੁਆਰਾ ਇਹ ਗੱਲ ਕਹੀ ਗਈ ਹੈ ਕਿ ਜਿੰਨੇ ਵੀ ਮੇਰੇ ਸਾਹ ਨੇ, ਉਹ ਵੀ ਮੈਂ ਇਹਨਾਂ ਦੇ ਹੇਠੇ ਲਾ ਦੇਣੇ ਆ। ਅਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਅਤੇ ਦੇਖਦੇ ਰਹੋ the city headline.